ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਮੁਲਾਜ਼ਮਾਂ ਨੂੰ ਲੈ ਕੇ ਇਸ ਵਕਤ ਦੀ ਵੱਡੀ ਅਪਡੇਟ, ਚੌਦਾਂ ਹਜ਼ਾਰ ਕਰੋੜ ਦੇ ਬਕਾਏ ਦਾ ਵੱਲ ਦਾ ਸਰਕਾਰ ਦਾ ਨਵਾਂ ਫੈਸਲਾ। ਪਹਿਲਾਂ ਸੱਤ ਲੱਖ ਮੁਲਾਜ਼ਮਾਂ ਦੇ ਖਾਤਿਆਂ ਦੇ ਵਿੱਚ ਆਵੇਗਾ ਏਰੀਅਰ। ਤੀਹ ਇੱਕ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਜਨਵਰੀ ਦੋ ਹਜ਼ਾਰ ਉੱਨੀ ਤੱਕ ਦਾ ਪੁਰਾਣਾ ਬਕਾਇਆ, ਸਰਕਾਰ ਦੇ ਵੱਲੋਂ ਇਸ ਸੰਬੰਧੀ ਪੱਤਰ ਜਾਰੀ ਕੀਤਾ ਗਿਆ ਹੈ। ਤੇਰਾਂ ਫਰਵਰੀ ਦੀ ਮੀਟਿੰਗ ਤੋਂ ਬਾਅਦ ਸਰਕਾਰ ਐਕਸ਼ਨ ਦੇ ਵਿੱਚ ਆਈ ਹੈ। ਦੋ ਹਫ਼ਤਿਆਂ ਦੇ ਵਿੱਚ ਏਰੀਅਰ ਦੇਣ ਦੇ ਲਈ ਆਦੇਸ਼ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਤਾਂ ਹਾਂਜੀ ਦੋਸਤੋ, ਇਸ ਤਰ੍ਹਾਂ ਦਾ ਜਿਹੜਾ ਹੈ ਮੈਂ ਰਾਤ ਤੁਹਾਨੂੰ ਰਾਤ ਵੀ ਤੁਹਾਨੂੰ ਅਪਡੇਟ ਦਿੱਤੀ ਸੀਗੀ। ਅਸਲ ਦੇ ਵਿੱਚ ਸੱਚਾਈ ਜਿਹੜੀ ਸਰਕਾਰ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਕਿੰਨਾ ਨੂੰ ਸਭ ਤੋਂ ਪਹਿਲਾਂ ਜਿਹੜਾ ਇਹ ਦਿੱਤਾ ਜਾਵੇਗਾ। ਤਾਂ ਹੁਣ ਜਿਹੜੀ ਅਪਡੇਟ ਸਾਹਮਣੇ ਆ ਰਹੀ ਉਹ ਇਹ ਇਹ ਹੈ ਕਿ ਪਹਿਲਾਂ ਸੱਤ ਲੱਖ ਮੁਲਾਜ਼ਮ ਸਾਥੀਆਂ ਨੂੰ ਏਰੀਅਰ ਖਾਤਿਆਂ ਦੇ ਵਿੱਚ ਆਵੇਗਾ। ਸੋ ਵਿੱਤ ਵਿਭਾਗ ਦੇ ਵੱਲੋਂ ਪੱਤਰ ਜਾਰੀ ਹੋ ਚੁੱਕਿਆ। ਸੋ ਕੱਲ੍ਹ ਵੀ ਤੁਹਾਨੂੰ ਜਾਣਕਾਰੀ ਜਿਹੜੀ ਦਿੱਤੀ ਸੀ, ਉਸ ਪੱਤਰ ਨੂੰ ਪੜ੍ਹ ਕੇ ਜਿਹੜਾ ਸੁਣਾਇਆ ਸੀ, ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਇਕੱਤੀ ਮਾਰਚ ਤੱਕ ਪੈਂਹਠ ਤੋਂ ਪਚੱਤਰ ਸਾਲ ਤੇ ਪਚਾਸੀ ਸਾਲ ਦੇ ਮੁਲਾਜ਼ਮ ਸਾਥੀਆਂ ਦਾ ਏਰੀਅਰ ਪਹਿਲੀ ਕਿਸ਼ਤ ਜਿਹੜੀ ਖਾਤਿਆਂ ਦੇ ਵਿੱਚ ਆਵੇਗੀ। ਉਹਨਾਂ ਲਈ ਤਿੰਨ ਕਿਸ਼ਤਾਂ ਦਾ ਜਿਹੜਾ ਐਲਾਨ ਜਿਹੜਾ ਹੈ ਕੀਤਾ ਗਿਆ ਹੈ। ਬਾਕੀ ਜਿਹੜਾ ਹੈ ਦੋ ਹਜ਼ਾਰ ਅਠਾਈ ਤੱਕ ਦਾ, ਜੀ ਹਾਂਜੀ ਦੋਸਤੋ, ਜਿਹੜਾ ਬਾਕੀ ਜਿਹੜਾ ਦੋ ਹਜ਼ਾਰ ਬਕਾਇਆ ਜਿਹੜਾ ਦੋ ਹਜ਼ਾਰ ਅਠਾਈ ਤੱਕ ਜਿਹੜਾ ਬਕਾਇਆ ਉਹ ਭੁਗਤਾਨਿਆ ਜਾਏਗਾ। ਸੋ ਇਹ ਅਪਡੇਟ ਜਿਹੜੀ ਹੈ ਤੁਹਾਨੂੰ ਕੱਲ੍ਹ ਵੀ ਦਿੱਤੀ ਸੀ। ਚੌਵੀ ਫਰਵਰੀ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਹੈ ਹੋਣ ਵਾਲਾ ਹੈ, ਦੋ ਦਿਨਾਂ ਸੰਬੰਧੀ ਜਿਹੜਾ ਹੈ ਉਹ ਸਾਢੇ ਪੰਜ ਸਾਲਾਂ ਦੇ ਪੁਰਾਣੇ ਬਕਾਏ ਨੂੰ ਲੈ ਕੇ ਹੋਰ ਵੀ ਅਪਡੇਟ ਜਿਹੜੀ ਹੈ ਸਾਡੇ ਸਾਹਮਣੇ ਆ ਸਕਦੀ ਹੈ। ਪਰ ਪੰਜਾਬ ਰਾਜ ਦੇ ਮੁਲਾਜ਼ਮ ਪੈਨਸ਼ਨ ਸਾਥੀਆਂ ਦੇ ਲਈ ਖੁਸ਼ਖਬਰੀ ਇਹ ਹੈ ਕਿ ਆਖਿਰਕਾਰ ਪੰਜਾਬ ਸਰਕਾਰ ਨੇ ਡੀਏ ਦੇ ਬਕਾਏ ਦੇਣ ਦਾ ਐਲਾਨ ਜਿਹੜਾ ਹੈ ਇਕੱਤੀ ਮਾਰਚ ਤੋਂ, ਯਾਨੀ ਕਿ ਇਕੱਤੀ ਮਾਰਚ ਤੋਂ ਹੁਣ ਜਿਹੜਾ ਬਕਾਇਆ ਜਿਹੜਾ ਵੈ ਉਹ ਮਿਲਣਾ ਸਟਾਰਟ ਹੋ ਜਾਵੇਗਾ। ਇਸ ਤੋਂ ਇਲਾਵਾ ਪੰਜਾਬ ਰਾਜ ਦੇ ਅਧਿਕਾਰੀ ਪੈਨਸ਼ਨ ਸਾਥੀਆਂ ਦੀ ਵੱਡੀ ਜਿੱਤ ਆਖਿਰਕਾਰ ਹੋਈ ਹੈ ਕਿ ਪੰਜਾਬ ਸਰਕਾਰ ਨੇ ਚੌਵੀ ਫਰਵਰੀ ਨੂੰ ਸੱਦੀ ਮੀਟਿੰਗ ਦੇ ਵਿੱਚ ਜਿਹੜੀ ਹੈ ਮੀਟਿੰਗ ਕਹਿ ਸਕਦੇ ਹਾਂ, ਜਿਹੜਾ ਸੈਸ਼ਨ ਕਹਿ ਸਕਦੇ, ਉਸ ਦੇ ਵਿੱਚ ਵੀ ਲਗਭਗ ਫੈਸਲਾ ਜਿਹੜਾ ਹੈ ਉਹ ਦੇਣਾ ਹੈ। ਸੋ ਹੋਰ ਵੀ ਸਾਨੂੰ ਕੋਈ ਫੈਸਲਾ ਦੇਖਣ ਨੂੰ ਮਿਲੇਗਾ ਤੇ ਓਪੀਐਸ ਨੂੰ ਲੈ ਕੇ ਵੀ ਦੱਸਿਆ ਗਿਆ ਹੈ ਕਿ ਚੌਵੀ ਤੇ ਪੱਚੀ ਤਰੀਕ ਨੂੰ ਕੋਈ ਵੀ ਖਬਰ ਆ ਸਕਦੀ ਹੈ। ਸੋ ਇਹ ਸੀ ਅਪਡੇਟਸ, ਯਾਨੀ ਕਿ ਸੱਤ ਲੱਖ ਪੈਸ਼ ਮੁਲਾਜ਼ਮ ਸਾਥੀਆਂ ਨੂੰ ਜਿਹੜਾ ਹੈ ਪਹਿਲਾਂ ਪੁਰਾਣਾ ਬਕਾਇਆ ਜਿਹੜਾ ਹੈ ਭੁਗਤਾਨਿਆ ਜਾਏਗਾ। ਬਾਕੀ ਸਾਰੀ ਹੀ ਤੁਹਾਨੂੰ ਜਾਣਕਾਰੀ ਜਿਹੜੀ ਇਸ ਚੈਨਲ ਤੇ ਦਿੰਦੇ ਰਵਾਂਗੇ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਆਪਣੀ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।